ਹੋਰ ਸਾਥੀ ਕਾਫੀ ਕਈਆਂ ਨੇ ਦੂਰ ਜਾਣਾ ਸੀਗਾ, ਉਹ ਇੱਥੋਂ ਚਲੇ ਗਏ ਨੇ। ਅਸੀਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿਹੜੇ ਸਾਥੀ ਘਰਾਂ ਦੇ ਵਿੱਚ ਬੈਠੇ ਕਿਸੇ ਮਜਬੂਰੀ ਕਾਰਨ ਨਹੀਂ ਪਹੁੰਚ ਸਕੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਸਾਥੀਓ, ਵੀ ਅੱਜ ਪ੍ਰੋਟੈਸਟ ਲਾਇਆ ਗਿਆ, ਜਿੰਨੇ ਵੀ ਸਾਥੀ ਨੇ ਬਹੁਤ ਹੀ ਵਧੀਆ, ਹਰੇਕ ਸਾਥੀ ਵੱਲੋਂ ਬਹੁਤ ਵਧੀਆ ਜਿੰਨਾ ਵੀ ਉਹਦੇ ਕੋਲੋਂ ਐਫਰਟ ਹੋ ਸਕਿਆ ਕਰਿਆ ਹੈ। ਤੇ ਜਿਵੇਂ ਵੀ ਇਸ ਪ੍ਰੋਟੈਸਟ ਦੇ ਵਿੱਚੋਂ ਇੱਕ ਜੋ ਆਪਣੀ ਸਿੱਖਿਆ ਮੰਤਰੀ ਨਾਲ ਮੀਟਿੰਗ ਦਾ ਜੋ ਆਪਾਂ ਨੂੰ ਪ੍ਰਸ਼ਾਸਨ ਵੱਲੋਂ ਭਰੋਸਾ ਦਿੱਤਾ ਗਿਆ ਕਿ ਮੀਟਿੰਗ ਆਪਣੀ ਜੋ ਹੋਏਗੀ, ਜਿਵੇਂ ਵੀ ਮੀਟਿੰਗ ਹੋਈ ਉਹ ਦੇਖੀ ਜਾਊਗੀ, ਜਿਵੇਂ ਵੀ ਹੁੰਦੀ ਹੈ, ਜਦੋਂ ਦੀ ਵੀ ਹੈ। ਤੇ ਸਾਥੀਓ, ਜਿਹੜੇ ਸਾਥੀ ਘਰਾਂ ਦੇ ਵਿੱਚ ਬੈਠੇ ਨੇ, ਅਸੀਂ ਇਹਨਾਂ ਸਾਥੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਵੇਂ ਅੱਜ ਸਾਥੀਆਂ ਦੀ ਜਿੰਨੀ ਵੀ ਗਿਣਤੀ ਸੀ, 100 ਦੇ ਕਰੀਬ ਲਗਭਗ ਸਾਥੀ ਇੱਥੇ ਪਹੁੰਚੇ ਸੀਗੇ। ਬਾਕੀ ਜੋ ਸਾਥੀ ਘਰਾਂ ਦੇ ਵਿੱਚ ਬੈਠ ਕੇ ਇਹ ਸੋਚ ਰਹੇ ਨੇ ਕਿ ਇਹ ਸਾਥੀ ਆਪਣਾ ਹੱਲ ਕਰਾ ਦੇਣਗੇ, ਤਾਂ ਸਾਥੀਓ, ਇੰਨੀ ਗਿਣਤੀ ਦੇ ਵਿੱਚ ਜਿਹੜਾ ਹੱਲ ਹੈਗਾ ਆਪਣਾ ਹੋਣਾ ਮੁਸ਼ਕਿਲ ਹੈ। ਇਸ ਕਰਕੇ ਸਾਥੀ ਜਿਹੜੇ ਨਹੀਂ ਪਹੁੰਚ ਸਕੇ, ਕੋਸ਼ਿਸ਼ ਕਰੋ ਕਿ ਅੱਗੇ ਤੋਂ ਬਾਅਦ ਜਦੋਂ ਵੀ ਕੋਈ ਕਮੇਟੀ ਜਾਂ ਯੂਨੀਅਨ ਜਿੱਦਾਂ ਦਾ ਐਕਸ਼ਨ ਲਿਖਦੀ ਹੈ, ਤਾਂ ਤੁਸੀਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਹ ਸਾਥ ਦੇਣਾ ਹੈ, ਤਾਂ ਜੋ ਆਪਾਂ ਇੱਕ ਜਲਦੀ ਜਿਹੜਾ ਬੈਕਲੌਗ ਦਾ ਹੱਲ ਕਰਾ ਕੇ ਤੇ ਸਕੂਲਾਂ ਦੇ ਵਿੱਚ ਜਿਹੜੀ ਆਪਾਂ ਜੁਆਇਨਿੰਗ ਕਰ ਸਕੀਏ। ਤੇ ਸਾਥੀਓ, ਇੱਕ ਗੱਲ ਹੋਰ ਹੈਗੀ ਹੈ ਜਿਹੜੀ ਕਿ ਸਾਥੀ ਘਰਾਂ ਦੇ ਵਿੱਚ ਬੈਠੇ ਨੇ ਜਾਂ ਧਰਨੇ ਤੇ ਵੀ ਨਹੀਂ ਪਹੁੰਚੇ, ਜਿਹੜੇ ਅੱਜ ਵੀ ਨਹੀਂ ਪਹੁੰਚੇ। ਸਾਥੀਓ, ਇੱਕ ਬੜੀ ਜ਼ਰੂਰੀ ਬੇਨਤੀ ਹੈ, ਅਸੀਂ ਵਾਰ-ਵਾਰ ਲਾਈਵ ਦੇ ਵਿੱਚ ਕਰਦੇ ਹਾਂ ਕਿ ਜਿਹੜਾ ਫੰਡ ਦਾ ਸਹਿਯੋਗ ਹੈ ਜਿਹੜਾ ਸਾਥੀਓ ਜ਼ਰੂਰ ਕਰੋ। ਬਿਨਾਂ ਫੰਡ ਦੇ ਜਿਹੜਾ ਕਹਿ ਲਓ ਇੱਕ ਆਪਾਂ ਸੰਘਰਸ਼ੀ ਰੂਪ ਦੇ ਸੰਘਰਸ਼ ਜਿਹੜਾ ਜ਼ਮੀਨੀ ਪੱਧਰ ਤੇ ਕਰਨਾ ਤੇ ਇੱਕ ਜਿਹੜਾ ਆਪਾਂ ਨੂੰ ਜਿਹੜੀ ਇੱਥੇ ਧਨ ਦੀ ਵੀ ਲੋੜ ਹੈਗੀ ਹੈ, ਦੋਵੇਂ ਚੀਜ਼ਾਂ ਨੂੰ ਜਦੋਂ ਆਪਾਂ ਬਰਾਬਰ ਲੈ ਕੇ ਚੱਲਾਂਗੇ ਤਾਂ ਹੀ ਜਿਹੜਾ ਆਪਾਂ ਦਾ ਜਿਹੜਾ ਹੈਗਾ ਮੰਜ਼ਿਲ ਤੇ ਪਹੁੰਚ ਸਕਾਂਗੇ। ਤੇ ਸਾਥੀਓ, ਜਿੰਨੇ ਵੀ ਸਾਥੀ ਨੇ ਜਿਹੜੇ ਵੀ ਜੁੜੇ ਨੇ, ਚਾਹੇ ਉਹ ਬੈਕਲੌਗ ਨਾਲ ਨੇ, ਚਾਹੇ ਉਹ ਵਿਦਹੈਲਡ ਨੇ, ਚਾਹੇ ਉਹ ਐਕਸ ਸਰਵਿਸਮੈਨ ਵਾਲੇ ਨੇ, ਚਾਹੇ ਸਿਲੈਕਟਡ ਵੀ ਕਿਉਂ ਨਾ ਹੋਣ, ਅਸੀਂ ਸਾਰਿਆਂ ਨੂੰ ਜਿੰਨੇ ਵੀ ਸਾਥੀ ਨੇ ਫੰਡ ਦੇ ਰੂਪ ਵਿੱਚ ਜਿਹੜਾ ਹੈ ਸਹਿਯੋਗ ਜ਼ਰੂਰ ਕਰੋ। ਤੇ ਨਾਲੇ ਜਿੱਥੇ ਵੀ ਕਿਤੇ ਵੀ ਧਰਨਾ ਰੱਖਿਆ ਜਾਂਦਾ ਹੈ, ਚਾਹੇ ਉਹ ਵਨ ਡੇ ਚਾਹੇ ਜਿਵੇਂ ਵੀ ਹੈਗਾ, ਉੱਥੇ ਸਾਰੇ ਸਾਥੀ ਵੱਡੀ ਗਿਣਤੀ ਦੇ ਵਿੱਚ ਪਹੁੰਚਣ ਤਾਂ ਜੋ ਆਪਣੇ ਮਸਲਿਆਂ ਦਾ ਹੱਲ ਹੈ ਜਲਦੀ ਤੋਂ ਜਲਦੀ ਕਰਵਾਇਆ ਜਾ ਸਕੇ। ਇੰਨੀਆਂ ਗੱਲਾਂ ਕਹਿੰਦੇ ਸਾਥੀਆਂ ਦਾ ਧੰਨਵਾਦ ਕਰਦੇ ਹਾਂ। ਅਗਲੀ ਗੱਲਬਾਤ ਜਿਹੜੇ ਸਾਥੀ SURINDER_PAL_GURDASPUR ਨਾਲ ਸਾਂਝੀ ਕਰਨਗੇ।
ਸਾਥੀਓ, ਜਿਵੇਂ ਕਿ ਸਾਥੀ ਨੇ ਅਪੀਲ ਕੀਤੀ ਹੈ ਫੰਡ ਨੂੰ ਲੈ ਕੇ, ਸੋ ਫੰਡ ਨੂੰ ਲੈ ਕੇ ਅਪੀਲ ਕਰਨੀ ਲਾਜ਼ਮੀ ਇਸ ਕਰਕੇ ਹੋ ਗਈ ਹੈ ਕਿਉਂਕਿ ਜਿਨ੍ਹਾਂ ਸਾਥੀਆਂ ਨੇ ਆਪਣਾ ਨਾਮ ਨੋਟ ਕਰਵਾਇਆ ਸੀ ਕਿ ਅਸੀਂ ਧਰਨੇ ਤੇ ਜਾਣਾ ਹੈ, ਪਰ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਉਹ ਸਾਥੀ ਕਿਸੇ ਕਾਰਨਵਸ਼ ਜਿਹੜੇ ਉਹ ਨਹੀਂ ਪਹੁੰਚ ਸਕੇ, ਤਾਂ ਜਿਸ ਕਰਕੇ ਗੱਡੀ ਜਿਹੜੀ ਆ ਉਹ ਬੁੱਕ ਹੋ ਚੁੱਕੀ ਸੀ, ਪਰ ਸਾਥੀਆਂ ਦੀ ਗਿਣਤੀ ਦੀ ਘਾਟ ਕਾਰਨ ਜਿਹੜਾ ਫੰਡ ਸੀਗਾ ਜਿਹੜਾ ਉਹ ਸਾਥੀਓ ਉਹ ਘਟਦਾ ਨਜ਼ਰ ਆਇਆ, ਕਿਉਂਕਿ ਗੱਡੀ ਜਿਹੜੀ ਉਹਦੀ ਕਪੈਸਿਟੀ ਜ਼ਿਆਦਾ ਸੀ ਤੇ ਜਿਹੜੇ ਸਾਥੀ ਸੀਗੇ ਉਹ ਘੱਟ ਸੀਗੇ। ਸੋ ਜਿਹੜਾ ਉਹ ਸਾਰਾ ਬੋਝ ਆ ਉਹਨਾਂ ਸਾਥੀਆਂ ਤੇ ਪੈ ਰਿਹਾ।
ਸੋ ਜਿਹੜੇ ਸਾਥੀ ਨਹੀਂ ਆ ਸਕੇ, ਉਹਨਾਂ ਸਾਥੀਆਂ ਨੂੰ ਮੈਂ ਹੱਥ ਜੋੜ ਕੇ ਅਪੀਲ ਕਰਦਾ ਕਿ ਸਾਥੀਓ, ਗੱਡੀ ਦਾ ਖਰਚਾ ਤੇ ਓਨਾ ਹੀ ਹੈ, ਚਾਹੇ ਤੁਸੀਂ ਆਓ ਚਾਹੇ ਨਾ ਆਓ। ਜਾਂ ਤਾਂ ਤੁਸੀਂ ਪਹਿਲਾਂ ਹੀ ਸੋਚ ਕੇ ਨਾਂ ਨੋਟ ਕਰਾਇਆ ਕਰੋ। ਨਾਂ ਨੋਟ ਕਰਾਉਣ ਤੋਂ ਬਾਅਦ ਨਾ ਆਉਣਾ, ਮੈਂ ਕਹਿੰਦਾ ਇਹ ਮਾੜੀ ਗੱਲ ਆ। ਇਸ ਕਰਕੇ ਜਿਹੜੇ ਸਾਥੀ ਨਹੀਂ ਆ ਸਕੇ, ਜਿਨ੍ਹਾਂ ਨੇ ਨਾਮ ਨੋਟ ਕਰਾਇਆ ਸੀ, ਘੱਟੋ ਘੱਟ ਉਹ ਸਾਥੀ ਆਪਦਾ ਬਣਦਾ ਫੰਡ ਜਿਹੜਾ ਜ਼ਰੂਰ ਦਿਓ, ਤਾਂ ਜੋ ਵਿੱਤੀ ਬੋਝ ਸਾਡੇ ਤੇ ਜ਼ਿਆਦਾ ਨਾ ਪਵੇ। ਔਰ ਜਿਹੜੇ ਸਾਥੀ ਘਰਾਂ 'ਚ ਬੈਠੇ ਨੇ, ਜਿਹੜੇ ਕਿਸੇ ਕਾਰਨਵਸ਼ ਆਪਣਾ ਨਾਂ ਨੋਟ ਵੀ ਨਹੀਂ ਕਰਾ ਸਕੇ, ਉਹਨਾਂ ਸਾਥੀਆਂ ਨੂੰ ਵੀ ਸਾਥੀਓ ਅਪੀਲ ਹੈ, ਕਿਉਂਕਿ ਧਰਨਾ ਜਿਹੜਾ ਫੰਡ ਤੋਂ ਬਿਨਾਂ ਨਹੀਂ ਚੱਲਦਾ। ਇਸ ਕਰਕੇ ਆਪਦਾ ਬਣਦਾ ਫੰਡ ਹੈ ਜਿਹੜਾ ਸਾਥੀਓ, ਉਹ ਜ਼ਰੂਰ ਜਿਹੜਾ ਉਹਦਾ ਸਹਿਯੋਗ ਕਰੋ। ਰਹੀ ਗੱਲ ਪੋਸਟਾਂ ਦੀ, ਉਹ ਵੀ ਆਪਾਂ ਚਾਹੇ ਸਾਡੀ ਗਿਣਤੀ ਥੋੜ੍ਹੀ ਹੈ, ਆਪਾਂ ਇਹਦੇ 'ਚ ਵੀ ਕੰਮ ਕਰਾ ਸਕਦੇ ਹਾਂ, ਪਰ ਸਮਾਂ ਕਿੰਨਾ ਲੱਗੂਗਾ? ਹੋ ਸਕਦਾ ਸਰਕਾਰ ਇਸ ਭਰਤੀ ਨੂੰ ਫਿਰ 27 ਤੱਕ ਲੈ ਜਾਵੇ। ਉਹ ਅਸੀਂ ਨਹੀਂ ਚਾਹੁੰਦੇ ਕਿ ਭਰਤੀਆਂ ਜਿਹੜੀਆਂ ਇੰਨੀਆਂ ਲੰਮੀਆਂ ਜਾਣ। ਸੋ ਇਸ ਕਰਕੇ ਜੇ ਤੁਸੀਂ ਚਾਹੁੰਦੇ ਹੋ ਕਿ ਇਸੇ ਸਾਲ ਦੇ ਵਿੱਚ ਆਪਾਂ ਰੁਜ਼ਗਾਰ ਤੇ ਆਉਣਾ ਹੈ, 31 ਜੁਲਾਈ ਇਸ ਵਾਰ ਆਪਾਂ ਪਾਰ ਨਹੀਂ ਜਾਣ ਦੇਣੀ, ਮੰਤਰੀ ਸਾਹਿਬ ਦਾ ਬਿਆਨ ਆ। ਇਸ ਵਾਰ ਆਪਾਂ ਹਰ ਹੀਲੇ 31 ਜੁਲਾਈ ਤੋਂ ਪਹਿਲਾਂ ਪਹਿਲਾਂ ਸਾਰਿਆਂ ਨੇ ਸਕੂਲਾਂ ਵਿੱਚ ਹੋਣਾ। ਬੈਕਲੌਗ ਸਮੇਤ ਸਾਥੀਓ 5994 ਭਰਤੀ 31 ਜੁਲਾਈ ਤੋਂ ਪਹਿਲਾਂ ਪਹਿਲਾਂ ਮੰਤਰੀ ਸਾਹਿਬ ਨੇ ਜੋ ਬਿਆਨ ਦਿੱਤਾ ਸੀਗਾ, ਉਹਨੂੰ ਬਿਆਨ ਤੇ ਜਿਹੜਾ ਮੰਤਰੀ ਸਾਹਿਬ ਨੂੰ ਲੈ ਕੇ ਆਪਾਂ ਆਪਣੇ ਦਬਾਅ ਦੇ ਨਾਲ ਲੈ ਕੇ ਆਉਣਾ, ਤਾਂ ਕਿ ਉਹ ਸਾਡੀ ਭਰਤੀ ਪੂਰੀ ਕਰਨ ਦੇ ਵਿੱਚ ਜਿਹੜਾ ਉਹਨਾਂ ਨੂੰ ਅਗਰਸਰ ਜਿਹੜਾ ਹੋਣਾ ਪਵੇ। ਸੋ ਇਸ ਕਰਕੇ ਸਾਥੀਓ, ਆਪਦਾ ਬਣਦਾ ਫੰਡ ਜ਼ਰੂਰ ਦਿਓ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਸਾਥੀਓ, ਅਸੀਂ ਇੱਕ ਵੱਡਾ ਐਕਸ਼ਨ ਜਿਹੜਾ ਐਲਾਨ ਕਰਨ ਜਾ ਰਹੇ ਹਾਂ। 7 ਤਰੀਕ ਦੀ ਜਿਹੜੀ ਮੀਟਿੰਗ ਮਿਲੀ ਹੋਈ ਆ, ਮੀਟਿੰਗ ਦੇ ਵਿੱਚ ਜੇਕਰ ਸਾਡਾ ਕੋਈ ਪੁਖਤਾ ਹੱਲ ਨਹੀਂ ਹੁੰਦਾ, ਤਾਂ ਆਉਣ ਵਾਲੇ ਦਿਨਾਂ ਵਿੱਚ ਸਾਥੀਓ ਕਾਫਲੇ ਬੰਨ੍ਹ ਕੇ ਆਪਦੀ ਤਿਆਰੀ ਕਰੋ। ਜਿਹਨੇ ਵੀ ਸਾਥੀ ਆਉਣਾ, ਬੈਗ ਪੈਕ ਕਰਕੇ ਆਓ। ਆਉਣ ਵਾਲੇ ਦਿਨਾਂ ਵਿੱਚ ਜਿਹੜਾ ਉਹ ਵੱਡਾ ਐਕਸ਼ਨ ਜਿਹੜਾ ਦੇਖਣ ਨੂੰ ਜ਼ਰੂਰ ਮਿਲੂਗਾ, ਜੇਕਰ ਸਰਕਾਰ ਨੇ ਸਾਡਾ ਮਸਲਾ ਹੱਲ ਨਾ ਕੀਤਾ, ਸਾਨੂੰ ਮੀਟਿੰਗ ਦੇ ਵਿੱਚ ਕੋਈ ਸਾਡਾ ਪੁਖਤਾ ਹੱਲ ਆ ਜਿਹੜਾ ਉਹ ਰਾਹ ਦੇ ਵਿੱਚ ਨਾ ਤੋਰਿਆ, ਕਿਉਂਕਿ ਸਾਡੀ ਪੈਨਲ ਮੀਟਿੰਗ ਜਿਹੜੀ ਆ ਸਾਨੂੰ ਮਿਲੀ ਹੋਈ ਆ। ਸੋ ਪੈਨਲ ਮੀਟਿੰਗ ਦੇ ਵਿੱਚ ਸਾਰਾ ਜਿਹੜਾ ਵਿਭਾਗੀ ਅਮਲਾ ਬੈਠਣਾ, ਉਹਦੇ ਵਿੱਚ ਜਿਹੜੀ ਆ ਖੁੱਲ੍ਹ ਕੇ ਗੱਲਬਾਤ ਹੋਣੀ ਆ, ਕੱਲੀ ਕੱਲੀ ਜਿਹੜਾ ਪੁਆਇੰਟ ਆ ਉਹਦੇ ਤੇ ਖੁੱਲ੍ਹ ਕੇ ਗੱਲਬਾਤ ਹੋਣੀ ਆ। ਜੇਕਰ ਫਿਰ ਵੀ ਸਾਡਾ ਮਸਲਾ ਹੱਲ ਸਾਨੂੰ ਹੁੰਦਾ ਨਜ਼ਰ ਨਾ ਆਇਆ, ਤਾਂ ਸਾਥੀਓ ਵੱਡਾ ਐਕਸ਼ਨ ਉਲੀਕਿਆ ਜਾਊਗਾ, ਬੈਗ ਪੈਕ ਕਰਕੇ ਆਉਣਾ। ਸੋ ਫੰਡ ਦੀ ਅਪੀਲ ਸਾਥੀਓ ਇੱਕ ਵਾਰ ਫਿਰ ਤੋਂ, ਔਰ ਜਿਹੜੇ ਸਾਥੀ ਅੱਜ ਪਹੁੰਚੇ ਉਹਨਾਂ ਦਾ ਦਿਲੋਂ ਧੰਨਵਾਦ, ਔਰ ਜਿਹੜੇ ਸਾਥੀ ਘਰਾਂ ਚੋਂ ਨਹੀਂ ਨਿਕਲੇ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਸਾਥੀਓ ਆਉਣ ਵਾਲੇ ਦਿਨਾਂ ਵਿੱਚ ਵੱਡੀ ਗਿਣਤੀ ਵਿੱਚ ਸਾਥੀਓ ਤੁਸੀਂ ਪਹੁੰਚ ਕਰਨੀ ਹੈ। ਸੋ ਇਸ ਤੋਂ ਬਾਅਦ ਸਾਥੀ ਬਲਵਿੰਦਰ ਕਵਿਤਾ ਜੀ।
ਸਾਥੀਓ, ਇੱਕ ਤੁਹਾਨੂੰ ਬੇਨਤੀ ਕਰ ਰਿਹਾ ਕਿ ਸਾਥੀ ਜਦੋਂ ਅਸੀਂ ਧਰਨਾ ਨਹੀਂ ਲਾਉਂਦੇ ਸੀ ਤਾਂ ਸਾਥੀ ਕਹਿੰਦੇ ਸੀ ਪੱਕਾ ਧਰਨਾ ਲਾਓ। ਅਸੀਂ ਪੱਕਾ ਧਰਨਾ ਲੱਗੇ ਨੂੰ ਅੱਜ ਲਗਭਗ 100 ਦਿਨ ਹੋ ਚੁੱਕੇ ਨੇ ਤੇ ਸਾਡੇ ਕੋਲ ਜਿਹੜੀ ਗੰਭੀਰਪੁਰ ਜਿਹੜੀ ਗਿਣਤੀ ਹੈ ਉਹ ਬਹੁਤ ਘੱਟ ਹੈਗੀ ਹੈ। ਸਾਥੀਆਂ ਨੂੰ ਅਸੀਂ ਹੁਣ ਜਿਹੜਾ ਕਹਿ ਲਓ ਇੱਕ ਬੈਕਲੌਗ ਦਾ ਨਾ ਕਹਿ ਲਓ, ਜਿਵੇਂ ਅੱਗੇ ਵੀ ਚਲੋ ਧਰਨੇ ਲੱਗਦੇ ਸੀ, ਪਰ ਅਸੀਂ ਹੁਣ ਜਿਹੜਾ ਮਾਹੌਲ ਹੈ ਨਾ ਗਰਮ ਕਰਤਾ ਹੈ। ਇਹ ਦਿਨ ਬੇ ਦਿਨ ਵਧਦਾ ਜਾਊਗਾ, ਪਰ ਸਾਨੂੰ ਗਿਣਤੀ ਬਹੁਤ ਜ਼ਿਆਦਾ ਚਾਹੀਦੀ ਹੈ।
ਜਦੋਂ ਤੁਸੀਂ ਗਿਣਤੀ ਵਧਾਉਂਦੇ ਜਾਓਗੇ, ਆਪਣਾ ਚੰਦ ਦਿਨਾਂ 'ਚ ਜਿਹੜਾ ਹੱਲ ਹੋ ਜਾਊਗਾ। ਅਸੀਂ ਘਰੇ ਬੈਠੇ ਸਾਥੀਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਅੱਜ ਤੋਂ ਹੀ ਆਪਦੇ ਬੈਗ ਤਿਆਰ ਕਰਕੇ ਜਿਹੜੇ ਸਾਥੀ ਘਰਾਂ ਦੇ ਵਿੱਚ ਬੈਠੇ ਨੇ, ਗੰਭੀਰਪੁਰ ਜਿਹੜੀ ਇਹਦੀ ਗਿਣਤੀ ਵਧਾਓ, ਤਾਂ ਜੋ ਆਪਾਂ ਸਰਕਾਰ ਤੇ ਪ੍ਰੈਸ਼ਰ ਬਣਾ ਕੇ ਆਪਦੇ ਜਿਹੜੇ ਮਸਲਿਆਂ ਦਾ ਜਲਦੀ ਹੱਲ ਕਰਵਾ ਸਕੀਏ। ਜੇ ਅਸੀਂ ਵਨ ਡੇ ਪ੍ਰੋਟੈਸਟ ਲਾਉਣੇ ਆ ਤਾਂ ਸਾਨੂੰ ਗਿਣਤੀ ਜਿਹੜੀ ਹੈਗੀ ਘੱਟ ਨਜ਼ਰ ਆਉਂਦੀ ਹੈ। ਜੇ ਤੁਸੀਂ ਪੱਕਾ ਧਰਨਾ ਕਹਿੰਦੇ ਹੋ, ਜਿਵੇਂ ਤੁਸੀਂ ਕਹੋਗੇ ਅਸੀਂ ਉਵੇਂ ਕਰਨ ਨੂੰ ਤਿਆਰ ਹਾਂ, ਪਰ ਜਿਹੜਾ ਕੇਡਰ ਹੈਗਾ, ਉਹ ਸਾਡਾ ਜਿਹੜਾ ਸਾਥ ਹੈਗਾ, ਉਹ ਜ਼ਰੂਰ ਦੇਵੇ। ਵੱਡੀ ਗਿਣਤੀ ਵਿੱਚ ਜਿਹੜਾ ਕੇਡਰ ਹੈਗਾ, ਉਹ ਗੰਭੀਰਪੁਰ ਪੱਕੇ ਮੋਰਚੇ ਤੇ ਅੱਜ ਤੋਂ ਜ਼ਿਆਦਾ ਬੈਗ ਤਿਆਰ ਕਰਕੇ ਜਿਹੜੇ ਸਾਥੀ ਘਰਾਂ ਦੇ ਵਿੱਚ ਬੈਠੇ ਨੇ, ਉਹ ਉੱਥੇ ਪਹੁੰਚਣ, ਤਾਂ ਜੋ ਆਪਣਾ ਆਪਦਾ ਜਿਹੜਾ ਹੱਲ ਹੈ ਜਲਦੀ ਤੋਂ ਜਲਦੀ ਕਰਵਾ ਸਕੀਏ। ਧੰਨਵਾਦ ਸਾਥੀਓ।
ਸਾਥੀਓ, ਵੈਸੇ ਗੱਲਾਂ ਸਾਰੀਆਂ ਕਰ ਹੀ ਦਿੱਤੀਆਂ ਸਾਥੀਆਂ ਨੇ, ਰੱਖ ਹੀ ਦਿੱਤੀਆਂ। ਉਹ ਗੰਭੀਰਪੁਰ ਆਪਾਂ ਤਾਂ ਇਸ ਕਰਕੇ ਸੱਦ ਰਹੇ ਹਾਂ ਕਿਉਂਕਿ ਜਿਹੜੀ 7 ਤਰੀਕ ਦੀ ਆਪਣੀ ਪੈਨਲ ਮੀਟਿੰਗ ਆ, ਹਾਂਜੀ, ਉਸ ਮੀਟਿੰਗ ਦੇ ਵਿੱਚ ਜਿਹੜਾ ਬੈਕਲੌਗ ਨਾਲ ਸੰਬੰਧਿਤ ਮੰਤਰੀ ਨੇ ਡਾਕਟਰ ਬਲਜੀਤ ਕੌਰ ਜੀ ਤੇ ਸਿੱਖਿਆ ਮੰਤਰੀ ਸਾਹਿਬ ਤੇ ਉਹਨਾਂ ਦੇ ਜੋ ਵੀ ਪੈਨਲ ਆ, ਉਹ ਸਾਰੀ ਆਪਾਂ ਮੰਗ ਰੱਖੀ ਸੀ। ਉਹ ਮੰਗ ਜਿਹੜੀ ਆਪਣੇ ਮੀਟਿੰਗ ਮਿਲੀ ਆ। ਮੀਟਿੰਗ ਦੇ ਵਿੱਚ ਕਿਸ ਤਰੀਕੇ ਦੇ ਨਾਲ ਗੱਲ ਹੁੰਦੀ ਆ ਤੇ ਮੀਟਿੰਗ ਕਿਵੇਂ ਹੁੰਦੀ ਆ, ਕਿਸ ਮਾਹੌਲ ਦੇ ਵਿੱਚ ਹੁੰਦੀ ਆ, ਸੁਖਾਵੇਂ ਮਾਹੌਲ ਦੇ ਵਿੱਚ ਹੁੰਦੀ ਆ। ਇਸ ਕਰਕੇ ਆਪਾਂ ਨੇ ਜਿਹੜਾ ਸਾਥੀ ਨੇ ਦੱਸਿਆ ਹੀ ਆ, 6 ਤਰੀਕ ਨੂੰ ਆਪਾਂ ਰੱਖਿਆ ਹੋਇਆ ਗੰਭੀਰਪੁਰ, ਸਾਰੇ ਸਾਥੀ ਪਹੁੰਚੋ ਉੱਥੇ। 6 ਤਰੀਕ ਨੂੰ ਪਹੁੰਚੋ, 5 ਨੂੰ ਜਿਹੜਾ ਤੁਸੀਂ ਚੱਲ ਪਵੋ, ਤਾਂ ਕਿ ਕੋਈ ਦੂਰ ਦਾ ਰਸਤਾ ਹੈ। ਇਸ ਕਰਕੇ ਸਾਰੇ ਸਾਥੀ ਉੱਥੇ ਇਕੱਠ ਕਰੋ। ਜਦੋਂ ਤੁਸੀਂ ਉੱਥੇ ਪਹੁੰਚਦੇ ਹੋ ਤਾਂ ਉਹਦਾ ਜਿਹੜਾ ਪ੍ਰਭਾਵ ਆ ਤੇ ਜਿਹੜਾ ਉਹਦਾ ਪ੍ਰੈਸ਼ਰ ਆ, ਉਹ ਬਹੁਤ ਜ਼ਿਆਦਾ ਪੈਂਦਾ। ਇਸ ਕਰਕੇ ਸਾਥੀਓ, ਤੁਹਾਨੂੰ ਅਪੀਲ ਆ, ਤੁਸੀਂ ਉੱਥੇ ਪਹੁੰਚੋ। ਜੇ ਕੋਈ ਆਪਣਾ ਪ੍ਰਸ਼ਾਸਨ ਆਪਣੇ ਨਾਲ ਆਨਾਕਾਨੀ ਕਰਦਾ, ਜੇ ਆਪਾਂ ਨੂੰ ਰੁਜ਼ਗਾਰ ਦੇਣ ਦੀ ਕੋਈ ਵੀ ਆਨਾਕਾਨੀ ਕਰਦਾ ਜਾਂ ਬਾਂਹ ਨਹੀਂ ਫੜਾਉਂਦਾ, ਮੀਟਿੰਗ ਦੇ ਵਿੱਚ ਸੁਖਾਵਾਂ ਜਿਹੜਾ ਹੱਲ ਨਹੀਂ ਕਰਦਾ, ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਨਹੀਂ ਹੁੰਦੀ, ਤਾਂ ਆਪਾਂ ਜਿਹੜਾ ਉੱਥੇ ਹੀ ਜਿਸ ਤਰੀਕੇ ਦੇ ਨਾਲ ਪਹਿਲਾਂ ਆਪਣੇ 34-35 ਜਣਿਆਂ ਨੇ ਰੋਡ ਜਾਮ ਕਰਤਾ ਸੀਗਾ, ਹਿਮਾਚਲ ਦੇ ਨਾਲੋਂ ਪੰਜਾਬ ਨੂੰ ਤੋੜਤਾ ਸੀਗਾ, ਉਸੇ ਤਰੀਕੇ ਦੇ ਨਾਲ ਆਪਾਂ ਹੋਰ ਵੀ ਤਿੱਖੇ ਐਕਸ਼ਨ ਉੱਥੇ ਕਰ ਸਕਦੇ ਹਾਂ। ਐਕਸ਼ਨ ਆਪਣੇ ਕੋਲ ਤਿਆਰ ਨੇ, ਤੁਸੀਂ ਜਿਹੜਾ ਮੋਢੇ ਨਾਲ ਮੋਢਾ ਜੋੜ ਕੇ ਚੱਲੋ ਤਾਂ ਜੋ ਆਪਾਂ ਜਿਹੜਾ ਆਪਣਾ ਰੁਜ਼ਗਾਰ ਪ੍ਰਾਪਤ ਕਰ ਸਕੀਏ। ਸਾਰੇ ਸਾਥੀ 5 ਨੂੰ ਬਹੀਰਾਂ ਕੱਤੋ, 6 ਨੂੰ ਉੱਥੇ ਜਿਹੜਾ ਤੁਸੀਂ ਪਹੁੰਚੋ ਤਾਂ ਜੋ ਆਪਣਾ ਇਕੱਠ ਦਿਖਾਈਏ। ਇਕੱਠ ਦਾ ਜਿਹੜਾ ਪ੍ਰੈਸ਼ਰ ਆ ਮੀਟਿੰਗ ਦੇ ਵਿੱਚ ਉਹ ਪ੍ਰਭਾਵ ਜਾਵੇ, ਕਿਉਂਕਿ CID ਆ ਨਾਲ ਦੀ ਨਾਲ ਆਪਣੀਆਂ ਗੱਲਾਂ ਜਿਹੜੀਆਂ ਨੋਟ ਕਰਦੀ ਆ ਤੇ CID ਉੱਥੇ ਰਿਪੋਰਟ ਪਹੁੰਚਾਊਗੀ ਕਿ ਇਹਨਾਂ ਦਾ ਇਕੱਠ ਹੋਇਆ ਹੋਇਆ। ਜੇ ਆਪਣੀ ਮੀਟਿੰਗ ਨਹੀਂ ਹੁੰਦੀ ਜਾਂ ਮੀਟਿੰਗ ਦੇ ਵਿੱਚ ਕੋਈ ਗੱਲ ਸਹੀ ਤਰੀਕੇ ਨਾਲ ਨਹੀਂ ਸੁਣੀ ਜਾਂਦੀ, ਵੀ ਇਹ ਕੋਈ ਉਹਦਾ ਜਿਹੜਾ ਸੰਘਰਸ਼ ਦਾ ਮੂੰਹ ਹੋ ਸਕਦਾ ਸਿੱਖਿਆ ਮੰਤਰੀ ਦੀ ਕੋਠੀ ਵੱਲ ਨੂੰ ਮੋੜ ਲਈਏ, ਹੋ ਸਕਦਾ ਰੋਡ ਜਾਮ ਕਰੀਏ, ਹੋਰ ਵੀ ਬਹੁਤ ਰਾਹ ਨੇ। ਇਸ ਕਰਕੇ ਸਾਰੇ ਸਾਥੀ ਸਾਥ ਦੇਵੋ, ਆਪਾਂ ਸੰਘਰਸ਼ ਤਿੱਖੇ ਰੂਪ ਦੇ ਵਿੱਚ ਕਰਨ ਲਈ ਤਿਆਰ ਹਾਂ। ਸਾਰੇ ਸਾਥੀ ਪਹੁੰਚਿਓ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਫੰਡ ਦਾ ਸਹਿਯੋਗ ਕਰੋ, ਕਿਉਂਕਿ ਸਾਥੀਓ, ਬਹੁਤ ਸਾਰਾ ਖਰਚਾ ਹੋ ਰਿਹਾ। ਸਾਰਿਆਂ ਦਾ ਧੰਨਵਾਦ। ਗਰੁੱਪਾਂ ਦੇ ਵਿੱਚ ਅਕਾਊਂਟ ਪਾ ਦਾਂਗੇ, ਜਿੰਨੀ ਤੁਹਾਡੀ ਜੇਬ ਇਜਾਜ਼ਤ ਦਿੰਦੀ ਆ, ਕਿਸੇ ਨੂੰ ਕੋਈ ਵੀ ਧੱਕਾ ਨਹੀਂ ਆ, ਜਿੰਨੀ ਤੁਹਾਡੀ ਜੇਬ ਇਜਾਜ਼ਤ ਦਿੰਦੀ ਆ, ਉਹ ਤੁਸੀਂ ਫੰਡ ਦਾ ਸਹਿਯੋਗ ਕਰ ਸਕਦੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਭੈਣ ਕਰਨਗੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਾਥੀਆਂ ਨੂੰ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਦਾ ਆਪਣਾ 2 ਤਰੀਕ ਦਾ ਪ੍ਰੋਟੈਸਟ ਰੱਖਿਆ ਹੋਇਆ ਸੀ ਤੇ ਤੁਹਾਨੂੰ ਪਤਾ ਹੈ ਕਿ ਸਵੇਰੇ 6 ਵਜੇ ਤੜਕੇ ਦੇ ਘਰਾਂ ਚੋਂ ਨਿਕਲੇ ਹੋਏ ਆ, ਹੁਣ ਸ਼ਾਮ ਦੇ 5 ਵੱਜ ਚੁੱਕੇ ਨੇ, 5:30 ਹੋ ਚੁੱਕੇ ਨੇ, ਤਾਂ ਪਤਾ ਨਹੀਂ ਹਜੇ ਅਸੀਂ ਇੱਥੋਂ ਤੁਰੇ ਵੀ ਨਹੀਂ, ਕਦੋਂ ਪਹੁੰਚਾਂਗੇ, ਕਦੋਂ ਨਾ ਪਹੁੰਚਾਂਗੇ। ਤਾਂ ਘਰ ਬੈਠੇ ਸਾਥੀਆਂ ਨੂੰ ਇੱਕੋ ਹੀ ਅਪੀਲ ਹੈ, ਥੋੜੀ ਬਹੁਤੀ ਵੀ ਜੇ ਤੁਹਾਨੂੰ ਲੱਗਦਾ ਨਾ ਕਿ ਥੋੜੀ ਬਹੁਤੀ ਵੀ ਤੁਹਾਨੂੰ, ਮੈਨੂੰ ਲੱਗਦਾ ਸ਼ਾਇਦ ਤੁਹਾਨੂੰ ਨੌਕਰੀ ਦੀ ਲੋੜ ਹੀ ਨਹੀਂ, ਜੇ ਲੋੜ ਹੁੰਦੀ ਤਾਂ ਅੱਜ ਇੱਥੇ ਹੁੰਦੇ। ਜੇਕਰ ਤੁਸੀਂ ਇੱਥੇ ਆਓਗੇ, ਵੇਖੋ ਕੀ ਗੱਲ ਹੈ, 60-70 ਬੰਦਿਆਂ ਨੂੰ ਹੀ ਨੌਕਰੀ ਚਾਹੀਦੀ ਆ, ਬਾਕੀਆਂ ਨੂੰ ਨੌਕਰੀ ਦੀ ਲੋੜ ਨਹੀਂ? ਜੇ ਤੁਹਾਨੂੰ ਲੱਗਦਾ ਕਿ ਸਾਨੂੰ ਵੀ ਨੌਕਰੀ ਦੀ ਲੋੜ ਆ, ਤਾਂ ਪਲੀਜ਼ ਵੱਧ ਤੋਂ ਵੱਧ, ਜਿਵੇਂ ਕਿ ਤੁਹਾਨੂੰ ਪਤਾ ਹੈ ਅੱਜ ਜਿੰਨੇ ਵੀ ਸੀ ਸਾਥੀ, ਸਭ ਤੋਂ ਬਹੁਤ ਵਧੀਆ ਸੰਘਰਸ਼ ਕੀਤਾ ਸਾਥੀਆਂ ਨੇ। ਤੇ ਆਉਣ ਵਾਲੇ ਦਿਨਾਂ 'ਚ ਆਪਾਂ ਨੂੰ 7 ਤਰੀਕ ਦੀ ਮੀਟਿੰਗ ਮਿਲੀ ਆ, ਅਗਰ ਉਹ ਮੀਟਿੰਗ ਸਹੀ ਰੂਪ ਵਿੱਚ ਨਹੀਂ ਹੁੰਦੀ ਤਾਂ ਆਪਾਂ ਨੂੰ 5 ਤਰੀਕ ਨੂੰ ਸਾਰੇ ਸਾਥੀ ਘਰਾਂ 'ਚੋਂ ਬੈਗ ਪੈਕ ਕਰਕੇ ਘੱਟੋ ਘੱਟ 10 ਦਿਨ ਦਾ ਕੱਪੜਾ ਲੈ ਕੇ, ਸਾਥੀ ਠੰਡ ਦੇ ਕੱਪੜੇ ਲੈ ਕੇ ਆਪਦਾ ਪਹੁੰਚੋ ਗੰਭੀਰਪੁਰ। ਅਗਰ ਮੀਟਿੰਗ ਨਹੀਂ ਹੁੰਦੀ ਤਾਂ ਆਪਾਂ ਕੋਈ ਤਿੱਖੇ ਸੰਘਰਸ਼ ਜਾਂ ਤਿੱਖੇ ਐਕਸ਼ਨ ਕਰ ਸਕੀਏ। ਤਾਂ ਸਾਥੀਆਂ ਨੂੰ ਬੇਨਤੀ ਹੈ ਕਿ ਜਿਵੇਂ ਸਾਥੀਆਂ ਨੇ ਤੜਕੇ ਨਾਮ ਨੋਟ ਕਰਵਾਏ ਸੀ 2-3 ਦਿਨ ਪਹਿਲਾਂ, ਤੜਕੇ ਕਿਸੇ ਦੀ ਕੋਈ ਮਜਬੂਰੀ ਬਣ ਗਈ ਜਾਂ ਕੋਈ ਬਿਮਾਰ ਹੋ ਗਿਆ ਸਾਥੀ, ਤਾਂ ਉਸ ਕਰਕੇ ਫੰਡ ਦੀ ਬਹੁਤ ਦਿੱਕਤ ਆ ਰਹੀ ਹੈ, ਗੱਡੀਆਂ ਦਾ ਕਿਰਾਇਆ ਬਹੁਤ ਜ਼ਿਆਦਾ ਸੀ। ਤੇ ਜੇਕਰ ਤੁਸੀਂ 100-100, 200-200 ਵੀ ਫੰਡ ਦਿੰਦੇ ਹੋ ਤਾਂ ਕੋਈ ਤੁਹਾਨੂੰ ਫਰਕ ਨਹੀਂ ਪੈਣ ਲੱਗਿਆ। ਜਿਵੇਂ ਕਿ ਆਪਾਂ ਘਰ ਬੈਠੇ 100-200 ਦੀ ਚੀਜ਼ ਵੀ ਬੜੇ ਆਰਾਮ ਨਾਲ ਬੈਠੇ ਖਾ ਲੈਂਦੇ ਆ। ਜੇ ਅੱਜ ਨਾ ਖਾਓਗੇ, 100-200 ਇੱਧਰ ਫੰਡ ਪਾ ਦੋਗੇ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਏਗਾ। ਧੰਨਵਾਦ ਸਾਥੀਓ।
ਇੱਕ ਮਿੰਟ, ਇੱਕ ਮਿੰਟ।